ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਣਾ ਅਹਿਮ ਟੌਪਿਕ ਆਗਾ ਦੁੱਧ ਵਧਾਉਣ ਦੇ ਉੱਤੇ। ਦੁੱਧ ਵਧਾਉਣ ਦੇ ਉੱਤੇ ਆਪਾਂ ਕਿਵੇਂ ਸਮਾਨ ਵਰਤਣਾ ਹੈਗਾ, ਕਿਵੇਂ ਆਪਾਂ ਇਸਤੇਮਾਲ ਕਰਨਾ, ਕਿਵੇਂ ਬਣਾਉਣਾ, ਉਹਦੇ ਆਪਾਂ ਆ ਕੇ ਵਿਸਤਾਰ ਦੇ ਵਿੱਚ ਚੱਲਦੇ ਆਂਗੇ ਤੇ ਤੁਹਾਨੂੰ ਅੱਗੇ ਵਿਖਾਉਨੇ ਆਂਗੇ। ਆਓ ਹੁਣ ਆਪਾਂ ਵਿਖਾਈਏ ਵੀ ਆਪਾਂ ਕੀ ਕੀ ਲੈਣਾ ਹੈਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕਣਕ ਦਾ ਦਲੀਆ ਲੈ ਲਿਆ। ਇਹ ਕਣਕ ਦਾ ਦਲੀਆ ਆਪਾਂ ਲੈਣਾ ਭਾਈ, ਥੋੜਾ ਮੋਟਾ ਦਲਾਉਣਾ ਹੈਗਾ। ਜਿਵੇਂ ਕਿ ਬਾਜ਼ਾਰ ਦੇ ਵਿੱਚ ਆ ਜਾਂਦਾ ਹੈਗਾ, ਬਾਜਰਾ ਆ ਗਿਆ, ਇਹਦੇ 'ਚ ਮੋਠ ਆ ਗਏ, ਮੂੰਗੀ ਆ ਗਈ, ਇਹਦੀ ਖਿਚੜੀ ਬਣੀ ਬਣਾਈ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦੀ ਆ, ਇਹ ਇਸਤੇਮਾਲ ਕਰ ਲਿਆ। ਫਿਰ ਇਹਦੇ ਵਿੱਚ ਕੀ ਕਰਨਾ ਹੈਗਾ, ਆਪਾਂ ਮਿੱਠਾ ਸੋਡਾ ਇਸਤੇਮਾਲ ਕਰਨਾ, ਫਿਰ ਆਪਾਂ ਹਲਦੀ ਕਰਨੀ ਆ ਔਰ ਫਿਰ ਆਪਾਂ ਸਾਰਿਆਂ ਨਾਲੋਂ ਅਹਿਮ ਮੁੱਦਾ ਤਿਆਰ ਕਰਨਾ ਹੈਗਾ, ਜਿਹੜਾ ਇਹਦੇ ਵਿੱਚ ਪਾਉਣਾ ਹੈਗਾ ਤੇਲ ਸਰੋਂ ਦਾ। ਉਹ ਭਾਈ ਸਰੋਂ ਦਾ ਤੇਲ ਘਰ ਦਾ ਕਢਾਇਆ ਹੋਣਾ ਚਾਹੀਦਾ ਹੈਗਾ, ਫੇਰ ਹੀ ਅਸਰ ਕਰੂ। ਫੇਰ ਆਪਾਂ ਕੀ ਕਰਨਾ ਹੈਗਾ, ਇਹਦੇ ਵਿੱਚ ਆਪਾਂ ਗੁੜ ਐਡ ਕਰ ਲੈਣਾ ਹੈਗਾ। ਹੁਣ ਆਪਾਂ ਇਹਨੂੰ ਦੱਸਦੇ ਹਾਂ ਵੀ ਆਪਾਂ ਕਿੰਨੀ ਕਿੰਨੀ ਮਾਤਰਾ, ਕਿਵੇਂ ਕਿਵੇਂ ਡੋਜ਼ ਦੇਣੀ ਹੈ, ਕਿਹਨੂੰ ਕਿਹਨੂੰ ਕਿੰਨੀ ਕਿੰਨੀ ਦੇਣੀ ਆ। ਜਿਵੇਂ ਕਿ ਹੁਣ ਆਪਣੇ ਕੋਲੇ ਮੱਝ, ਆਪਾਂ ਭਾਈ ਕੀ ਕਰਿਆ ਵੀ ਮੱਝ ਆਪਾਂ 2 ਲੱਖ ਦੀ ਲਿਆਂਦੀ, 2.25 ਲੱਖ ਦਾ ਤੱਕ ਕੀਮਤਾਂ ਪਹੁੰਚੀਆਂ ਪਈਆਂ। ਉਹ ਵੀਰ ਕਹਿੰਦੇ ਆ, ਪੈਸੇ ਤਾਂ ਉਦੋਂ ਲਾਏ ਆਉਂਦੇ ਆਗੇ ਮੈਂਹ ਦੇ ਉੱਤੇ ਚਾਵਾਂ ਦੇ ਨਾਲ ਵੀ ਜੀ 2 ਲੱਖ ਦੀ, 1.5 ਲੱਖ ਦੀ ਮੈਂ ਮੈਂਹ ਲਿਆਂਦੀ ਆ। ਭਾਈ ਕਿੰਨੇ ਕਿਲੋ ਵਾਲੀ ਲਿਆਂਦੀ ਆ? ਭਾਈ ਮੈਂ 20 ਕਿਲੋ ਵਾਲੀ ਲਿਆਂਦੀ ਆ। ਜਦੋਂ ਘਰੇ ਆ ਕੇ ਆ ਜਾਂਦੀ ਹੈਗੀ ਮੱਝ, ਇੱਕ ਤਾਂ ਉਹ ਜੀ ਨਹੀਂ ਲਾਉਂਦੀ ਸਾਰਿਆਂ ਨਾਲੋਂ ਪਹਿਲਾਂ ਤਾਂ, ਠੀਕ ਆ, ਜੀ ਨਹੀਂ ਲਾਉਂਦੀ ਉਹ ਔਰ ਦੁੱਧ ਨਾਲ ਦੀ ਨਾਲ ਘਟ ਜਾਂਦੀ ਹੈਗੀ। ਅਗਰ ਆਪਾਂ ਗਾਂ ਲਿਆਂਦੀ ਤਾਂ ਗਾਂ ਆਪਾਂ ਜਦੋਂ ਲੈ ਆਂਦੀ ਘਰੇ ਆ ਕੇ ਆਪਾਂ, ਗਾਂ ਓਪਰਾ ਕਰਨ ਲੱਗ ਜਾਂਦੀ ਆ, ਕਿੱਲਾ ਬਦਲ ਜਾਂਦੀ ਆ ਤੇ ਉਦੋਂ ਵੀ ਉਹ ਦੁੱਧ ਘਟ ਜਾਂਦੀ ਆ। ਆਪਾਂ ਉਸ ਪੂੰਜੀ ਨੂੰ ਪੂਰਾ ਕਰਨ ਵਾਸਤੇ ਔਰ ਉਸ ਵੀਰ ਦਾ ਦਿਲ ਧਰਨ ਵਾਸਤੇ ਵੀ ਵਾਕਿਆ ਵੀ ਮੇਰੀ ਗਾਂ ਮੱਝ ਦੁੱਧ ਦੇਵੇ, ਉਹਦੇ ਤੇ ਆਪਾਂ ਇੱਕ ਛੋਟੀ ਜੀ ਪਿਆਰ ਭਰੀ ਵੀਡੀਓ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਇਸ ਚੈਨਲ ਦੇ ਉੱਤੇ, Gurlabh Singh Bathinda ਦੇ ਉੱਤੇ। ਔਰ ਮੇਰੀ ਵੀਡੀਓ ਨੂੰ ਤੁਸੀਂ ਗੌਰ ਦੇ ਨਾਲ ਵੇਖੋ, ਗੌਰ ਦੇ ਨਾਲ ਸੁਣੋ ਔਰ ਜਦੋਂ ਤੁਸੀਂ ਵੇਖੋਗੇ ਮੇਰਾ ਦੇਸੀ ਸਮਾਨ ਦੇ ਉੱਤੇ ਹੀ ਹੁੰਦਾ ਔਰ ਸਮਾਨ ਵੀ ਤੁਹਾਡੇ ਘਰੇ ਹੀ ਪਿਆ ਹੁੰਦਾ। ਮੈਂ ਬਾਜ਼ਾਰੋਂ ਪੈਸੇ ਵੀ ਨਹੀਂ ਲਵਾਉਂਦਾ ਤੁਹਾਡੇ, ਉਹੀ ਚੀਜ਼ਾਂ ਪਈਆਂ ਹੁੰਦੀਆਂ, ਦੇਣ ਦਾ ਰੂਪ ਹੀ ਵੱਖਰਾ ਵੱਖਰਾ ਹੁੰਦਾ ਉਹਦਾ। ਜਿਵੇਂ ਹੁਣ ਮੈਂ ਤੁਹਾਨੂੰ ਦੱਸ ਦੇਣਾ ਵੀ ਆਪਣੇ ਕੋਲੇ ਕਣਕ ਪਈ ਆ, ਕਣਕ ਨੂੰ ਤੁਸੀਂ ਕਿਵੇਂ ਦਲਾਉਣੀ ਆ ਤੇ ਕਿਵੇਂ ਤੁਸੀਂ ਦੇਣੀ ਆ ਘਰੇ, ਉਹ ਹੋ ਗਿਆ। ਬਾਜਰਾ ਕਿਸਾਨ ਭਰਾਵਾਂ ਦੇ ਘਰੇ ਪਿਆ ਹੁੰਦਾ ਹੈਗਾ, ਮੂੰਗੀ ਮੋਠ ਪਏ ਹੁੰਦੇ ਆ, ਰਾਜਸਥਾਨ ਤਾਂ ਬੈਲਟ ਇਧਰ ਬਹੁਤ ਜ਼ਿਆਦਾ ਪਏ ਹੁੰਦੇ ਹੈਗੇ। ਉਹਨਾਂ ਨੇ ਕੀ ਕਰਨਾ, ਦਲਾ ਕੇ ਆਪਾਂ ਦੇ ਦੇਣਾ। ਜਿਵੇਂ ਹੁਣ ਫਰਜ਼ ਕਰੋ ਵੀ ਹੁਣ ਸਰੋਂ ਦਾ ਸੀਜ਼ਨ ਚੱਲ ਰਿਹਾ ਹੈਗਾ, ਭਾਈ ਸਰੋਂ ਤੁਸੀਂ ਕੁਆਟਲ 2 ਕੁਆਟਲ ਘਰੇ ਰੱਖੋ ਤੇ ਉਹਦਾ ਤੇਲ ਬਣਾਓ ਤੇ ਨਾਲੇ ਖਲ ਪਸ਼ੂਆਂ ਨੂੰ ਤੁਸੀਂ ਪਾਓ, ਉਹ ਤੇਲ ਪਾਉਣਾ ਆਪਾਂ ਵਿੱਚ। ਇਹਨੂੰ ਜਦੋਂ ਹੁਣ ਵੇਖੀਏ ਵੀ ਆਪਾਂ ਕੀ ਕਰਿਆਗਾ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਕਣਕ ਦਾ ਦਲੀਆ ਲੈ ਲਿਆ। ਮੱਝ ਦੀ ਖੁਰਾਕ ਦੱਸਦਾ, 1 ਕਿਲੋ ਕਣਕ ਦਾ ਆਪਾਂ ਲੇਟੀ ਲਾ ਲਈ, ਇਹਨੂੰ ਆਪਾਂ ਦਲੀਆ ਵੀ ਕਹਿ ਦਿੰਦੇ ਆ ਤੇ ਲੇਟੀ ਵੀ ਕਹਿ ਦਿੰਦੇ ਆ। 1 ਕਿਲੋ ਆਪਾਂ ਉਹ ਲੈ ਲਈ, ਉਹਦੇ 'ਚ ਕੀ ਕਰਨਾ ਹੈ, ਆਪਾਂ ਅੱਧਾ ਕਿਲੋ ਬਾਜਰਾ ਪਾ ਲਿਆ। ਅਗਰ ਕਿਸੇ ਕਿਸਾਨ ਵੀਰ ਕੋਲੇ ਮੋਠ ਜਾਂ ਮੂੰਗੀ ਪਈ ਆ, ਉਹ ਵੀ ਪਾ ਸਕਦਾ। ਇਹਦੀ ਮਾਤਰਾ ਜੇ ਉਹ ਕਿਲੋ ਪਾਉਣੀ ਆ ਤੇ ਇਹਦੀ ਮਾਤਰਾ ਆਪਾਂ ਅੱਧਾ ਕਿਲੋ ਪਾਉਣੀ ਆ। ਬਾਜਰੇ ਦੀ ਮਾਤਰਾ ਅੱਧਾ ਕਿਲੋ ਪਾਉਣੀ ਆ। ਇਹਦੀ ਤਸੀਰ ਗਰਮ ਹੁੰਦੀ ਆ ਔਰ ਪਸ਼ੂ ਦੇ ਮਤਲਬ ਇਹਨੂੰ ਆਪਾਂ ਬਰਾਬਰ ਦੀ ਨਹੀਂ ਪਾ ਸਕਦੇਗੇ। ਫਿਰ ਆਪਾਂ ਕੀ ਕਰਨਾ ਹੈਗਾ, ਉਹਦੇ ਵਿੱਚ ਆਪਾਂ 50 ਗ੍ਰਾਮ ਆਪਾਂ ਹਲਦੀ ਜ਼ਰੂਰ ਐਡ ਕਰ ਲੈਣੀ ਹੈਗੀ। ਜਦੋਂ 50 ਗ੍ਰਾਮ ਆਪਾਂ ਹਲਦੀ ਕਰ ਲਈ ਔਰ ਇੱਕ ਚਮਚਾ ਭਰ ਕੇ ਆਪਾਂ ਮਿੱਠੇ ਸੋਡੇ ਦਾ ਜ਼ਰੂਰ ਪਾਉਣਾ ਹੈਗਾ। ਮਿੱਠਾ ਸੋਡਾ ਤਾਂ ਭਾਈ ਗੱਲ ਇਹ ਚੀਜ਼ ਦੀ ਆ, ਇਹ ਕੰਮ ਕੀ ਕਰਦਾ ਹੈਗਾ, ਕੰਮ ਇਹ ਲਾਰਵਾ ਬਣਾਉਣ ਦੇ ਵਿੱਚ, ਪਾਚਨ ਸ਼ਕਤੀ ਦੇ ਵਿੱਚ ਇਹ ਭਾਈ ਕੰਮ ਕਰਦਾ ਹੈਗਾ। ਜਿਵੇਂ ਪਸ਼ੂ ਜਦੋਂ ਹੁਣ ਫਰਜ਼ ਕਰੋ ਵੀ ਇੱਕ ਜਗ੍ਹਾ ਦੇ ਉੱਤੇ ਜਾ ਕੇ ਲਾਰਵਾ ਬਣਾਉਂਦਾ ਹੈਗਾ ਅੰਦਰ ਮਿੱਠਾ ਸੋਡਾ ਪਾਚਨ ਸ਼ਕਤੀ ਨੂੰ, ਜਿਵੇਂ ਇਹ ਭਾਈ ਮੈਂ ਤੁਹਾਨੂੰ ਦੱਸਦਾ ਹੁੰਨਾ ਵੀ ਡਰਮ ਵਾਂਗੂ ਢੋਲ ਭਰਿਆ ਵਾ, ਕੇਰਾਂ ਪਸ਼ੂ ਸਾਰਾ ਕੁਛ ਖੁਰਲੀ ਚੋਂ ਖਾ ਕੇ ਉਹਨੂੰ ਅੰਦਰ ਸਿੱਟ ਲੈਂਦਾ ਹੈ। ਫੇਰ ਕੀ ਕਰਦਾ ਹੈਗਾ, ਉਹਨੂੰ ਵਾਪਸ ਲਿਆਉਂਦਾ ਹੈਗਾ। ਵਾਪਸ ਲਿਆ ਕੇ ਗੇੜੇ ਨਾਲ ਮੂੰਹ ਦੇ ਉੱਤੇ ਉਹ 1 ਮਿੰਟ ਦੇ ਵਿੱਚ 44 ਵਾਰ ਐਂ ਕਰਕੇ ਮੂੰਹ ਫੇਰਦਾ ਹੈ ਆਪਦਾ। ਫੇਰ ਉਹਨੂੰ ਪਾਚਨ ਸ਼ਕਤੀ ਨੂੰ ਰਲਾ ਕੇ ਗਾਹਾਂ ਅੰਦਰ ਜਾ ਕੇ ਉਹ ਫੇਰ ਉਹ ਖੂਨ 'ਚ ਰਲਣਾ ਹੁੰਦਾ, ਖੂਨ 'ਚ ਰਲ ਜਾਂਦਾ ਹੈਗਾ। ਜਿਹੜਾ ਗੋਹੇ ਰਾਹੀਂ ਮਲ ਬਾਹਰ ਕੱਢਣਾ ਹੁੰਦਾ, ਲੀਵਰ ਨੇ ਉਹਨੂੰ ਬਾਹਰ ਕੱਢ ਦੇਣਾ। ਫੇਰ ਜਾ ਕੇ ਹਾਜ਼ਮ ਦੇ ਵਿੱਚ ਮਿੱਠਾ ਸੋਡਾ ਬਹੁਤ ਜ਼ਿਆਦਾ ਕੰਮ ਕਰਦਾ ਹੈਗਾ। ਫੇਰ ਆਪਾਂ ਰਹਿ ਗਿਆ ਜਿਵੇਂ ਤੇਲ, ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ 1 ਕਿਲੋ ਮਗਰ ਜਿਵੇਂ ਦਲੀਆ ਬਣ ਗਿਆ, ਉਹਦੇ 'ਚ ਆਪਾਂ ਪਾਣੀ ਪੈ ਜਾਂਦਾ ਭਾਈ, 2-2.5 ਕਿਲੋ ਪਾਣੀ ਪੈ ਜਾਊਗਾ, ਗੁੜ ਪੈ ਜਾਊਗਾ ਤੇ ਉਹਦੇ ਵਿੱਚ ਕੀ ਕਰਨਾ, 100 ਗ੍ਰਾਮ ਆਪਾਂ ਸਰ੍ਹੋਂ ਦਾ ਤੇਲ ਪਾ ਲੈਣਾ। ਸਰ੍ਹੋਂ ਦੇ ਤੇਲ ਨੇ ਕੀ ਕੰਮ ਕਰਨਾ? ਸਰ੍ਹੋਂ ਦੇ ਤੇਲ ਨੇ ਜਦੋਂ ਅੰਦਰੂਨੀ ਨਾੜਾਂ ਔਰ ਨਰਮ ਔਰ ਦਲੀਏ ਨੂੰ ਨਰਮ ਪਾਉਣ ਵਾਸਤੇ, ਜਿਵੇਂ ਕਿ ਆਪਾਂ ਕੀ ਕਰਦੇ ਆਂਗੇ ਵੀ ਆਪਾਂ ਸਬਜ਼ੀ ਖਾਧੀ ਤੇ ਸਬਜ਼ੀ ਦੇ ਵਿੱਚ ਜਾਂ ਮਿਰਚਾਂ ਹੈ ਤੇ ਉਹਦੇ 'ਚ ਆਪਾਂ ਕੀ ਕਰਦੇ ਹਾਂ, ਰੋਜ਼ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾ ਲੈਂਦੇ ਆਂਗੇ। ਉਹ ਭਾਈ ਜਦੋਂ ਆਪਾਂ ਨੂੰ ਲੋੜ ਆ ਇੱਕ ਚਮਚਾ ਦੇਸੀ ਘਿਓ ਦਾ ਪਾਉਣ ਨੂੰ, ਤੇ ਪਸ਼ੂ ਨੂੰ ਵੀ ਦੇਸੀ ਘਿਓ ਦੀ ਲੋੜ ਆ, ਤੇ ਪਸ਼ੂ ਨੂੰ ਦੇਸੀ ਘਿਓ ਦੀ ਲੋੜ ਆ। ਪਸ਼ੂ ਨੂੰ ਦੇਸੀ ਘਿਓ ਦੀ ਬਜਾਏ ਤੁਸੀਂ ਇਹ ਦੇਸੀ ਘਿਓ ਆਗਾ, ਜਦੋਂ ਘਰ ਦੀ ਤੁਹਾਡੀ ਘਾਣੀ ਕਢਾਈ ਹੋਊਗੀ, ਇਹਨੂੰ ਤੁਸੀਂ ਜ਼ਰੂਰ ਦਿਓ। ਪਸ਼ੂ ਤੁਹਾਡਾ ਸੂਏ ਨੂੰ ਕਮ ਸੇ ਕਮ ਵੀ ਉਹਨੂੰ 1.5 ਤੋਂ 2 ਮਹੀਨੇ ਹੋਏ ਹੋਣ, ਅਗਰ ਤਾਜ਼ੇ ਸੂਏ ਪਸ਼ੂ ਨੂੰ ਠੰਡਾ ਤੇਲ ਨਹੀਂ ਦੇਣਾ, ਉਹ ਮੈਂ ਤੇਲ ਦੂਸਰੇ ਦੂਸਰੇ ਰੂਪ ਦੇ ਵਿੱਚ ਦੱਸਦਾ ਸੂਏ ਨੂੰ, ਔਰ ਜਦੋਂ ਸੂਣ ਤੋਂ ਬਾਅਦ ਹੋਰ ਰੂਪ ਦੇ ਵਿੱਚ ਦੱਸਦਾ। ਤੇਲ ਜ਼ਰੂਰ ਉਹਦੇ ਵਿੱਚ ਤੁਸੀਂ ਪਾਓ। ਫੇਰ ਆਪਾਂ ਕੀ ਕਰਨਾ, ਜਿਵੇਂ ਆਪਾਂ ਕਿਲੋ ਕਣਕ ਦਾ ਮੱਝ ਵਾਸਤੇ ਦਲੀਆ ਬਣਾਇਆ, ਉਹਦੇ ਵਿੱਚ ਆਪਾਂ ਕਮ ਸੇ ਕਮ ਵੀ ਗਰਮੀ ਹੋਵੇ ਸਰਦੀ ਹੋਵੇ, ਗਰਮੀ ਦੇ ਵਿੱਚ ਵੀ ਗੁੜ ਤੁਸੀਂ ਜੇ ਤੁਹਾਡੀ 15-16 ਕਿਲੋ ਮੱਝ ਦੁੱਧ ਦਿੰਦੀ ਆ, ਅੱਧਾ ਕਿਲੋ ਤੋਂ ਗੁੜ ਭਾਈ ਘੱਟ ਨਾ ਪਾਓ। ਦੋ ਡਲੀਆਂ ਗੁੜ ਦੀਆਂ ਪਾਉਣ ਦੇ ਵਿੱਚ ਕੋਈ ਫਰਕ ਨਹੀਂ ਗਾ, ਇਹਦਾ ਕੋਈ ਫਾਇਦਾ ਨਹੀਂ ਕਰਦਾ, ਉਲਟਾ ਇਹਦਾ ਨੁਕਸਾਨ ਆ। ਅਗਰ ਗੁੜ ਪਾਉਣਾ ਤਾਂ ਵੱਡੇ ਪਸ਼ੂ ਨੂੰ, ਵੱਡੀ ਮੈਂਹ ਨੂੰ ਤੁਸੀਂ ਕਮ ਸੇ ਕਮ ਵੀ ਅੱਧਾ ਕਿਲੋ ਗੁੜ ਤੁਸੀਂ ਜ਼ਰੂਰ ਪਾਓ। ਗੁੜ ਕੋਈ ਭਾਈ ਮਹਿੰਗਾ ਨਹੀਂ ਪੈਂਦਾਗਾ। ਅਗਰ ਤੁਸੀਂ ਗੁੜ ਪਾਈ ਚੱਲੋਗੇ ਆਪਦੇ ਪਸ਼ੂ ਨੂੰ, ਔਰ ਨਾਲੇ ਤਾਂ ਹੀਟ ਦੇ ਵਿੱਚ ਜਲਦੀ ਆਊਗਾ, ਨਾਲੇ ਪਸ਼ੂ ਸਮਰੂਗਾ। ਅਗਰ ਜੇ ਸਮਰ ਗਿਆ ਪਸ਼ੂ, ਦੁੱਧ ਵੀ ਲੰਮੇ ਟਾਈਮ ਦੇ ਉੱਤੇ ਦਿੰਦਾ ਰਹੂਗਾ। ਗੁੜ ਤੁਸੀਂ ਜ਼ਰੂਰ ਪਾਓ। ਅਗਰ ਤੁਸੀਂ ਇੰਨਾ ਸਮਾਨ ਆਪਾਂ ਦੱਸਤਾ, ਫੇਰ ਅਗਰ ਤੁਸੀਂ ਜੇ ਆਪਣੇ ਕੋਲੇ ਗਾਂ ਵਾਲੇ ਮੇਰੇ ਵੀਰ ਆ ਕਈ, ਗਾਂ ਨੂੰ ਇਸਤੇਮਾਲ ਕਰਨਾ, ਗਾਂ ਨੂੰ ਇਸਤੇਮਾਲ ਕਰਨਾ, ਸਾਰੀ ਚੀਜ਼ ਦਾ ਅੱਧ ਕਰ ਲੈਣਾ। ਆਪਾਂ ਕੀ ਕਰਨਾ ਹੈਗਾ, ਕਣਕ ਦਾ ਜਿਹੜਾ ਆਪਾਂ ਦਲੀਆ ਲਿਆ ਉਹਨੂੰ ਤੁਸੀਂ ਅੱਧਾ ਕਿਲੋ ਲੈ ਲਓ, ਬਾਜਰਾ ਤੁਸੀਂ ਪਾਈਆ ਲੈ ਲਓ, ਹਲਦੀ ਤੁਸੀਂ ਉਦੋਂ ਘੱਟ ਲੈ ਲਓ, ਤੇ ਇਹਦੇ ਵਿੱਚ ਗੁੜ ਨਹੀਂ ਪਾਉਣਾਗਾ। ਗਾਂ ਵਾਸਤੇ ਗੁੜ, ਜੇ ਤੁਹਾਡੀ ਗਾਂ ਸੱਜਰ ਸੂਈ ਆ, ਲੇਟੀ ਬਣਾਉਣੀ ਆ, ਦਲੀਆ ਬਣਾਉਣਾ, ਉਹਦੇ ਵਿੱਚ ਗੁੜ ਦਾ ਇਸਤੇਮਾਲ ਨਹੀਂ ਕਰਨਾ। ਉਹਦੇ 'ਚ ਕੀ ਕਰਨਾ ਹੈਗਾ ਇਸਤੇਮਾਲ, ਜਾਂ ਤਾਂ ਤੁਸੀਂ ਸ਼ੱਕਰ ਦਾ ਇਸਤੇਮਾਲ ਕਰ ਲਓ, ਜਾਂ ਉਹਦੇ ਵਿੱਚ ਮਿਸਰੀ ਪਾ ਲਓ, ਜਾਂ ਕਈ ਵਾਰੀ ਪਤਾਸਿਆਂ ਦੀ ਭੋਰ ਮਿਲ ਜਾਂਦੀ ਹੈ ਉਹ ਪਾ ਲਓ। ਗਾਂ ਨੂੰ ਗੁੜ ਬੈਨੀਫਿਟ ਨਹੀਂ ਆ, ਜਿੰਨਾ ਮੈਂਹ ਨੂੰ ਬੈਨੀਫਿਟ ਆ ਉਨਾ ਗਾਂ ਨੂੰ ਗੁੜ ਨਹੀਂ ਆ। ਅਗਰ ਮੈਂਹ ਨੂੰ ਦੇਣਾ ਤਾਂ ਤੁਸੀਂ ਕਿਲੋ ਦੀ ਤਦਾਦ ਦੇ ਵਿੱਚ ਇਹ ਕਿਲੋ ਪਾ ਕੇ ਤੁਸੀਂ ਦੇ ਸਕਦੇ ਹੋ, ਕਿਉਂ ਇਹ 4-5 ਕਿਲੋ ਵਾਂਗੂ ਬਣ ਜਾਂਦਾ, ਪਾਣੀ ਧਾਣੀ ਪਾ ਕੇ ਭਾਈ ਪਤੀਲਾ ਭਰ ਜਾਂਦਾ ਹੈ। ਅਗਰ ਗਾਂ ਨੂੰ ਦੇਣਾ ਹੈਗਾ ਤਾਂ ਤੁਸੀਂ ਅੱਧਾ ਦਿਓ। ਅਗਰ ਤੁਸੀਂ ਇਹ ਸਾਰਾ ਪਤੀਲਾ ਗਾਂ ਨੂੰ ਪਾ ਦਿਓਗੇ, ਗਾਂ ਤਾਂ ਖਾ ਜੂਗੀ, ਕੁਛ ਨਹੀਂ ਛੱਡਦੀ। ਅਗਰ ਕੀ ਆ ਉਹਦੇ ਹਾਜ਼ਮੇ ਆਉਣ ਦੇ ਵਿੱਚ, ਪਾਚਨ ਸ਼ਕਤੀ ਦੇ ਵਿੱਚ ਉਹਦੀ ਸਮਰੱਥਾ ਘੱਟ ਹੁੰਦੀ ਹੈ ਮੱਝ ਨਾਲੋਂ। ਇਹਨੂੰ ਆਪਾਂ ਸਮਾਨ ਪਾਉਣਾ ਹੈਗਾ ਅੱਧਾ। ਹੁਣ ਆ ਜਾਓ, ਹੁਣ ਆਪਾਂ ਤੁਹਾਨੂੰ ਵਿਖਾਉਣੇ ਆਗੇ ਪਤੀਲਾ ਮੈਂ ਕਿਵੇਂ ਰਿੰਨ੍ਹਿਆ ਤੇ ਕਿਵੇਂ ਰਿੱਝ ਰਿਹਾ, ਉਸ ਤਰ੍ਹਾਂ ਸਾਰਾ ਸਮਾਨ ਪਾ ਕੇ ਮੈਂ ਤੁਹਾਨੂੰ ਆਓ ਵਿਖਾਉਣਾ। ਆਹ ਤਾਂ ਮੈਂ ਤਾਂ ਭਾਈ ਸਪੈਸ਼ਲ ਆਈਟਮ ਬਣਾਈ ਵੀ ਆ ਚੁੱਲ੍ਹਾ। ਆਹ ਵੇਖੋ ਹੁਣ ਆ ਮੇਰਾ ਜਮਾ ਦਲੀਆ ਤਿਆਰ ਆ। ਆਹ ਦੇਖ ਲਓ, ਉਹੀ ਸਮਾਨ ਪਾ ਕੇ ਆਵੇ ਦਲੀਆ ਬਿਲਕੁਲ ਓਕੇ ਦੀ ਰਿਪੋਰਟ ਹੋਈ ਪਈ ਆ। ਇਹ ਤਾਂ ਇਹੋ ਜਿਹਾ ਬਣਿਆ ਪਿਆ ਭਾਵੇਂ ਕੌਲੀ ਲਿਆ ਕੇ ਤੁਸੀਂ ਆਪ ਖਾ ਲਓ। ਵੇਖੋ ਐ ਜਮਾ ਇਸਤੇਮਾਲ। ਫੇਰ ਕੀ ਕਰਦਾਗਾ ਮੈਂ, ਇੱਕ ਪ੍ਰੋਜੈਕਟ ਗਾਹਾਂ ਮੈਂ ਬਣਾ ਕੇ ਰੱਖ ਲੈਂਦਾ ਹੈਗਾ। ਵੇਖੋ ਜੇ ਮੈਂ ਇੱਕ ਚੁੱਲ੍ਹੇ ਤੇ ਧਰਿਆ ਵਾ ਤੇ ਦੂਜਾ ਮੈਂ ਦੁਪਹਿਰ ਵੇਲੇ ਰਲਾਉਣ ਨੂੰ ਮੈਂ ਉਹ ਤਿਆਰ ਕਰ ਦਿੰਦਾ ਹੈਗਾ।
ਅਗਰ ਸਿਸਟਮ ਬਣਾਉਣਾ ਘਰੇ ਤਾਂ ਪਸ਼ੂ ਰੱਖਣਾ, ਇੱਕ ਦੇਸੀ ਚੁੱਲ੍ਹਾ ਬਣਾ ਕੇ ਬਹੁਤ ਵਧੀਆ ਟੌਪ ਦਾ ਘਰੇ ਰੱਖੋ। ਗਰਮੀ ਹੋਵੇ, ਸਰਦੀ ਹੋਵੇ, ਰਿੱਝ ਕੇ ਦਾਣਾ ਜਿਹੜਾ ਪਾਓਗੇ ਤੁਸੀਂ, ਇੱਕ ਤਾਂ ਜਲਦੀ ਹਾਜ਼ਮ ਆਊਗਾ ਪਸ਼ੂ ਦੇ, ਇੱਕ ਪਸ਼ੂ ਦੁੱਧ ਵੱਧ ਦੇਊਗਾ, ਇੱਕ ਵੇਸਟੇਜ ਮਾਲ ਨਹੀਂ ਕੱਢਦਾ ਗਾ ਉਹ ਭੋਰਾ ਵੀ। ਇਹਦੇ ਵਿੱਚ ਭਾਈ ਭੁਲੇਖਾ ਹੈਗਾ, ਜਿਵੇਂ ਆਪਾਂ ਕਹਿ ਦਈਏ ਵੀ ਭਾਈ ਰਿੱਝਵਾਂ ਦਾਣਾ ਗਰਮੀ ਦੇ ਵਿੱਚ ਨਹੀਂ ਪਾਉਣਾ ਚਾਹੀਦਾ ਗਾ ਤੇ ਸਰਦੀ 'ਚ ਪਾਉਣਾ ਚਾਹੀਦਾ, ਕੋਈ ਗੱਲ ਨਹੀਂ, ਇਹਦੀ ਤਸੀਰ ਬਲਕਿ ਠੰਡੀ ਆ। ਇਹਦਾ ਤੁਹਾਡੇ ਕੋਲੇ ਤਰੀਕਾ ਹੋਣਾ ਚਾਹੀਦਾ, ਜਿਵੇਂ ਕਿ ਇਹ ਰਾਤ ਦਾ ਦਾਣਾ ਰਿੰਨ੍ਹਿਆ ਵਾ ਕੱਲ੍ਹ ਸ਼ਾਮ ਦਾ, ਇਹਦੀ ਤਸੀਰ ਠੰਡੀ ਹੋ ਗਈ, ਆਪਾਂ ਰਾਤ ਨੂੰ ਇਹਨੂੰ ਕੱਢ ਕੇ ਰੱਖਤਾ ਤੇ ਸੁਬਾਹ ਇਹਨੂੰ ਆਪਾਂ ਪਾਤਾ। ਇਹਦਾ ਤਰੀਕਾ ਬਣਾਉਣਾ ਪੈਂਦਾ, ਐ ਨਹੀਂ ਵੀ ਆਪਾਂ ਹੁਣ ਇਹ ਤੜਕੇ ਰਿੰਨ ਲਿਆ ਤੇ ਦੁਪਹਿਰੇ ਆਪਾਂ 3 ਵਜੇ ਰਲਾਤਾ, ਉਹ ਮੈਂ ਰਿਕਮੈਂਡ ਨਹੀਂ ਕਰੂੰਗਾ। ਮੈਂ ਕਮ ਸੇ ਕਮ ਵੀ ਕਰੂੰਗਾ, ਜਿਵੇਂ ਰਾਤ ਦਾ ਰਿੱਝਿਆ ਹੈਗਾ ਦਾਣਾ, ਉਹ ਤੁਸੀਂ ਦਿਨੇ ਦੂਜੇ ਦਿਨ ਪਾਓ ਤੇ ਦਿਨ ਦਾ ਰਿੱਝਿਆ ਵਾ ਉਹ ਰਾਤ ਨੂੰ ਪਾਓ। ਐਂ ਕਰਕੇ ਭਾਈ ਉਹਦੀ ਚੇਂਜ ਕਰਕੇ ਤੁਸੀਂ ਤਸੀਰ ਉਹਦੀ ਚੇਂਜ ਕਰਕੇ ਫੇਰ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਮੈਨੂੰ ਆਈਟਮਾਂ ਇੰਨੀਆਂ ਕਿਉਂ ਲੈਣੀਆਂ ਪਈਆਂ? ਕਈ ਵੀਰ ਭਰਾ ਕੀ ਕਰਦੇ ਹੈਗੇ, ਕਈਆਂ ਦੇ ਘਰ ਜਾਈਦਾ ਹੈਗਾ ਤੇ ਉਹਨਾਂ ਦੇ ਨਾ ਬੱਠਲਾਂ ਦੇ ਵਿੱਚ ਕਣਕ ਦੀ ਲੇਟੀ ਦਲੀਆ ਰਿੰਨ੍ਹਿਆ ਪਿਆ ਹੁੰਦਾ ਹੈਗਾ। ਅਗਰ ਰਿੰਨ੍ਹਿਆ ਪਿਆ ਹੁੰਦਾ ਤਾਂ ਉਹ ਪਸ਼ੂਆਂ ਨੂੰ ਪਾਈ ਜਾਂਦੇ ਹੈਗੇ। ਉਹ ਪਸ਼ੂਆਂ ਦੇ ਉੱਤੇ ਮਣ ਮਣ ਨਾ ਗਿੱਡ ਆਈ ਪਈ ਹੁੰਦੀ ਆ ਪਸ਼ੂਆਂ ਦੇ ਉੱਤੇ, ਪਸ਼ੂ ਜੁੜ ਜਾਂਦੇ ਆ, ਪਸ਼ੂਆਂ ਨੂੰ ਵੈ ਵਾਦੀ ਹੋ ਜਾਂਦੀ ਹੈਗੀ। ਉਹ ਫਿਰ ਉਹ ਕਹਿੰਦੇ ਆ ਜੀ ਕੀ ਦੇਈਏ ਅਸੀਂ। ਕਈ ਘਰਾਂ ਦੇ ਵਿੱਚ ਇਹ ਇਸ ਤਰ੍ਹਾਂ ਦਾ ਪ੍ਰੋਬਲਮਾਂ ਆਈਆਂ। ਜਦੋਂ ਆਪਾਂ ਇਹਨੂੰ ਮਿਕਸ ਕਰਕੇ ਪਾਵਾਂਗੇ, ਦਲੀਆ ਬਣਾਵਾਂਗੇ, ਜਿਵੇਂ ਦਲੀਏ ਦੇ ਵਿੱਚ ਆਪਾਂ ਹਲਦੀ ਵੀ ਪਾ ਲਈ, ਤੇਲ ਵੀ ਪਾ ਲਿਆ, ਬਾਜਰਾ ਪਾ ਲਿਆ, ਕਣਕ ਕੱਲੀ ਨਹੀਂ ਪਾਈ ਆਪਾਂ, ਤੇ ਉਸ ਤਰ੍ਹਾਂ ਦਾ ਦਲੀਆ ਬਿਲਕੁਲ ਓਕੇ ਦੀ ਰਿਪੋਰਟ ਦਿੰਦਾ ਹੈਗਾ। ਨਾ ਪਸ਼ੂ ਦੇ ਗਿੱਡ ਆਵੇ, ਨਾਲੇ ਪਸ਼ੂ ਦੁੱਧ ਦੇਊਗਾ, ਨਾਲੇ ਪਸ਼ੂ ਚਮਕ, ਨਾਲੇ ਭਾਰ ਵਧੂਗਾ। ਕਿਉਂ? ਕੈਲਸ਼ੀਅਮ ਦੀ ਕਮੀ ਤਾਂ ਬਾਜਰਾ ਨਹੀਂ ਆਉਣ ਦਿੰਦਾ, ਕੈਲਸ਼ੀਅਮ ਦੀ ਕਮੀ ਆ ਗੁੜ ਨਹੀਂ ਆਉਣ ਦਿੰਦਾ ਤੇ ਤੇਲ ਨਹੀਂ ਆਉਣ ਦਿੰਦਾ। ਇਹ ਭਾਈ ਭਰਪੂਰ ਖਜ਼ਾਨਾ ਪਸ਼ੂਆਂ ਵਾਸਤੇ, ਇਸ ਤਰ੍ਹਾਂ ਦਾ ਇਸਤੇਮਾਲ ਕਰਿਆ ਕਰੋ। ਅੱਜ ਤੁਹਾਨੂੰ ਦੁੱਧ ਵਧਾਉਣ ਦੇ ਉੱਤੇ ਵੇਰਵੇ ਦੇ ਨਾਲ ਦੱਸਿਆ। ਮੱਝ ਨੂੰ ਦੇਣਾ ਤਾਂ 1 ਕਿਲੋ ਦੇ ਕੇ ਤੁਸੀਂ, ਮਤਲਬ 1 ਕਿਲੋ ਦਿਓਗੇ ਤਾਂ 2.5-3 ਕਿਲੋ ਸਮਾਨ ਬਣ ਜੂਗਾ, ਇੰਨੀ ਖੁਰਾਕ ਤੁਸੀਂ ਦੇਣੀ ਆ। ਗਾਂ ਨੂੰ ਦੇਣਾ ਤਾਂ ਭਾਈ ਤੁਸੀਂ ਅੱਧਾ ਦੇਣਾ। ਜੇ ਤੁਸੀਂ ਇੱਕ ਵਾਰੀ ਬਣਾ ਵੀ ਲਿਆ, ਗਾਂ ਨੂੰ ਤੜਕੇ ਆਥਣੇ ਦੇ ਦਿਓ। ਇਸ ਤਰ੍ਹਾਂ ਕਰਕੇ ਦੋ ਤਿੰਨ ਚੀਜ਼ਾਂ ਜ਼ਰੂਰ ਦੱਸੂਗਾ। ਹਲਦੀ ਭਾਈ ਸਾਬਤੀ ਲਿਆ ਕੇ ਤੁਸੀਂ ਭਿਆਓ, ਉਹ ਪਸ਼ੂ ਨੂੰ ਦਿਓ, ਨਾਲੇ ਆਪ ਖਾਓ। ਉਹਦੇ ਵਿੱਚ ਕੈਮੀਕਲ ਬਹੁਤ ਆ ਰਹੇ ਹੈਗੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਉਹਦੇ 'ਚ ਆ ਰਹੀਆਂ ਹੈਗੀਆਂ। ਇਸ ਕਰਕੇ ਤੁਹਾਨੂੰ ਅੱਜ ਦੀ ਵੀਡੀਓ ਬਣਾਈ ਤੇ ਦੱਸਿਆ ਵਿਸਤਾਰ ਦੇ ਨਾਲ, ਔਰ ਮੈਨੂੰ ਭਰਪੂਰ ਪਿਆਰ ਦਿੰਦੇ ਹੋਗੇ ਤੇ ਪਿਆਰ ਦੇਣ ਵਾਲਿਆਂ ਨੂੰ, ਛੋਟਿਆਂ ਵੱਡਿਆਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।